NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਪਿੰਡ ਘੋਲੇਵਾਲ ਦੇ ਲਾਗੇ ਜੋ ਪਾੜ ਪਿਆ ਸੀ ਡੇਰਾ ਬਾਬਾ ਨਾਨਕ ਨੇੜੇ, ਉੱਥੇ ਪਾੜ ਨੂੰ ਬੰਨ੍ਹਦੇ ਹੋਏ ਮਿੱਟੀ ਦਾ ਬੰਨ੍ਹ ਬੰਨ੍ਹਦੇ ਸਵੈਂ ਸੇਵੀ ਸੰਸਥਾਵਾਂ ਤੇ ਪਿੰਡਾਂ ਦੇ ਵਿੱਚੋਂ ਬਹੁਤ ਦੂਰ ਦੂਰ ਤੋਂ ਮਿੱਟੀ ਦੀਆਂ ਟਰਾਲੀਆਂ ਲੈ ਕੇ ਆਉਂਦੇ ਹੋਏ ਲੋਕ, ਸੰਗਤ। ਭਾਜੀ, ਇਹ ਕਿਹੜੇ ਕਿਹੜੇ ਪਿੰਡ ਤੋਂ ਆਪਣੀ ਮਿੱਟੀ ਆਪਣੇ ਆ ਰਹੀ ਆ? ਕਿੱਧਰ ਕਿੱਧਰ ਤੋਂ ਆਪਣੇ ਕਿੰਨਾ ਤੋਂ ਲਿਆ ਰਹੇ ਹੋ
ਹਾਂਜੀ ਵਾਹਿਗੁਰੂ।
ਤੁਸੀਂ? ਮੈਂ ਵਾਹਿਗੁਰੂ ਜੀ, ਕਿੱਧਰੋਂ ਕਿੱਧਰੋਂ ਆਪਣੇ ਨਾਲ ਇਹ ਮਿੱਟੀ ਬਾਹਰੋਂ ਆਪਣੇ ਇੱਥੋਂ ਲੋਕਲ ਹੋ ਤੁਸੀਂ ਜਾਂ ਤੁਸੀਂ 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 ਰਾਜਾ ਸਾਂਸੀ ਲਾਗੋਂ ਆਏ ਆ।
ਇਹ ਲੋਕਲ ਹੈ ਜੀ, ਇਹਨਾਂ ਨੂੰ ਪੁੱਛ ਲਓ। ਅਸੀਂ ਤੇ ਰਾਜਾ ਸਾਂਸੀ ਲਾਗੋਂ ਆਏ ਆ ਜੀ।
ਇਹ ਮਿੱਟੀ ਦੀ ਸੇਵਾ ਕਰ ਰਹੇ ਹੋ ਨਾ?
ਇਹ ਬਾਬੇ ਲਿਆਉਣ ਡਏ ਆ। ਹਾਂਜੀ, ਸੇਵਾ।
ਅੱਛਾ ਜੀ, ਇਹ ਕਿਹੜੇ ਬਾਬਾ ਜੀ ਨੇ ਆਪਣੇ ਨਾਲ ਸੇਵਾ ਸ਼ੁਰੂ ਕੀਤੀ?
ਇਹ ਬਾਬੇ ਸਤਨਾਮ ਸਿੰਘ, ਅਹ ਸਤਨਾਮ ਸਿੰਘ ਹੋਣੀ ਗੁਰ ਕੇ ਬਾਗ ਵਾਲੇ ਆ ਜੀ।
ਠੀਕ ਹੈ ਜੀ। ਮਿੱਟੀ ਦੀਆਂ ਟਰਾਲੀਆਂ ਰਾਜਾ ਸਾਂਸੀ ਤੇ ਹੋਰ ਇਲਾਕਿਆਂ ਦੇ ਵਿੱਚੋਂ ਪਹੁੰਚ ਰਹੀਆਂ, ਸੰਗਤ ਵੱਧ ਚੜ੍ਹ ਕੇ ਸੇਵਾ ਕਰ ਰਹੀ ਹੈ। ਇਹ ਹੜ੍ਹ ਦੀ ਮਾਰ ਨਾਲ ਇਲਾਕੇ ਦੀ ਕੋਈ ਫਸਲ ਨਹੀਂ ਰਹੀ, ਸਾਰੀਆਂ ਫਸਲਾਂ ਤਬਾਹ ਹੋ ਗਈਆਂ।
ਇਸ ਵੇਲਾ ਘੋਨੇਵਾਲ ਨੇੜੇ ਘਾਲੋਵਾਲ ਪਿੰਡ ਦੇ ਵਿੱਚ ਜੋ ਪਾੜ ਪਿਆ, ਉਹ ਪਾੜ ਦਾ ਮੁਆਇਨਾ ਕਰਦੇ ਹੋਏ ਸੰਤ ਬਾਬਾ ਸਤਨਾਮ ਸਿੰਘ ਜੀ। ਇਹ ਪਾੜ ਮਿੱਟੀ ਵਿੱਚ ਕਾਰ ਸੇਵਾ ਸ਼ੁਰੂ ਕੀਤੀ ਗਈ। ਇਸੇ ਤਰ੍ਹਾਂ ਇੱਕ ਅੱਗੇ ਵੀ ਪਾੜ ਪਿਆ ਹੋਇਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਆਪ ਨੂੰ ਪਤਾ ਹੀ ਹੈ ਜਿਵੇਂ ਕਿ ਕਿ ਹੜ੍ਹ ਪੀੜਤ ਜਿਹੜੇ ਹੈਗੇ ਆ, ਉਹਨਾਂ ਨੂੰ ਅਲੱਗ-ਅਲੱਗ ਚੀਜ਼ਾਂ ਦੀ ਜਿਹੜੀ ਹੈਗੀ ਆ ਉਹ ਲੋੜ ਉੱਥੇ ਹੈਗੀ ਆ। ਸਾਨੂੰ ਕਾਲ ਆਈ ਸੀ ਕਿ ਉੱਥੇ ਮੈਡੀਕਲ ਸਹੂਲਤਾਂ ਜਿਹੜੀਆਂ ਹੈਗੀਆਂ, ਉਹਨਾਂ ਦੇ ਵਿੱਚ ਪਿੰਡਾਂ ਦੇ ਵਿੱਚ ਕੁਝ ਥਾਵਾਂ ਤੇ ਜਿਹੜੇ ਹੈਗੇ ਆ ਉਹ ਮੈਡੀਕਲ ਨਹੀਂ ਪਹੁੰਚ ਪਾ ਰਿਹਾ। ਤਾਂ ਅਸੀਂ ਕੱਲ੍ਹ ਆਪਣੀ ਟੀਮ ਦੇ ਨਾਲ ਉੱਥੇ ਨੂੰ ਜਾ ਰਹੇ ਹੈਗੇ, ਅਜਨਾਲਾ ਸਾਈਡ ਜਾ ਰਹੇ ਹੈਗੇ ਆ, ਜਿਹਦੇ ਵਿੱਚ ਅਸੀਂ ਸੌ ਤੋਂ ਜ਼ਿਆਦਾ ਮੈਡੀਕਲ ਕਿੱਟਾਂ ਜਿਹੜੀਆਂ ਹੈਗੀਆਂ ਉਹ ਅਸੀਂ ਇੱਥੇ ਪੈਕਿੰਗ ਕਰ ਲਈ ਹੈਗੀ ਆ। ਉਹਨਾਂ ਨੂੰ ਅਸੀਂ ਉੱਥੇ ਪਹੁੰਚਦਾ ਕਰਾਂਗੇ ਲੋੜਵੰਦ ਪਰਿਵਾਰਾਂ ਤੱਕ। ਉਹ ਕੱਲ੍ਹ ਜਿਹੜਾ ਹੈਗਾ ਅਸੀਂ ਅਹ, ਜਾ ਰਹੇ ਹਾਂ, ਤਾਂ ਉੱਥੋਂ ਜਿਹੜੀਆਂ ਚੀਜ਼ਾਂ ਦੀ ਹੋਰ ਰਿਕੁਆਇਰਮੈਂਟ ਹੋਊਗੀ ਉਹ ਵੀ ਲੈ ਕੇ ਆਵਾਂਗੇ ਵੀ ਹਾਂ, ਆਹ ਚੀਜ਼ਾਂ ਦੀ ਲਿਸਟ ਜਿਹੜੀ ਹੈਗੀ ਆ ਉਹ ਆਉਣ ਵਾਲੇ ਟਾਈਮ 'ਚ ਉੱਥੇ ਚਾਹੀਦੀ ਹੈਗੀ ਆ। ਤਾਂ ਆਪ ਸਭ ਦਾ ਸਾਰਿਆਂ ਦਾ ਧੰਨਵਾਦ ਆ ਕਿ ਆਪ ਸਭ ਨੇ ਸਾਨੂੰ ਉਤਸ਼ਾਹ ਦਿੱਤਾ ਤੇ ਅਸੀਂ ਸਾਰੇ ਰਲ ਕੇ ਇਸ ਹੜ੍ਹ ਪੀੜਤ ਪੰਜਾਬ ਨੂੰ ਜਿਹੜਾ ਹੈਗਾ ਆ ਉਹਦੇ ਵਿੱਚੋਂ ਬਾਹਰ ਕੱਢਣ ਦੇ ਲਈ ਕੋਸ਼ਿਸ਼ ਕਰ ਰਹੇ ਆ। ਆਪ ਸਭ ਦਾ, ਐਨ ਆਰ ਆਈ ਵੀਰਾਂ ਦਾ, ਅਹ ਪਿੰਡ ਪੱਧਰ ਦਾ, ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਰੀਏ ਹੁਣ, ਬੜੀ ਮੁਸ਼ਕਿਲ ਜਿਹੀ ਗੱਲ ਆ।
ਹੁਣ ਤਹਿਸ ਨਹਿਸ ਹੋ ਗਿਆ, ਲੀੜਾ ਕੱਪੜਾ ਕੁਛ ਨਹੀਂ। ਮੈਨੂੰ ਮਾਲੀ ਸਹਾਇਤਾ ਥੋੜ੍ਹੀ ਬਹੁਤੀ ਮਿਲਣੀ ਚਾਹੀਦੀ ਆ, ਮੈਂ ਬਹੁਤ ਨਹੀਂ ਮੰਗਦਾ, ਕਿਉਂ ਮੇਰੀਆਂ ਮੋਟਰਾਂ ਆ, ਸਟਾਰਟਰ ਆ, ਸਭ ਹੁਣ ਮੈਂ ਉੱਦਾਂ ਹੀ ਬੈਠਾ ਆ, ਮੱਛਰ ਲੜਾਉਂਦਾ ਆ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਜਿਵੇਂ ਕਿ ਆਪ ਸਭ ਨੂੰ ਪਤਾ ਹੀ ਆ ਕਿ ਹੜ੍ਹਾਂ ਦੇ ਸੰਬੰਧੀ ਜਿਹੜਾ ਹੈਗਾ ਆ, ਉਹ ਹਰ ਪਿੰਡ ਸ਼ਹਿਰ ਦੇ ਵਿੱਚੋਂ ਅਹ ਰਸਦ ਔਰ ਬਾਕੀ ਚੀਜ਼ਾਂ ਜਿਹੜੀਆਂ ਉਹ ਪਹੁੰਚ ਰਹੀਆਂ। ਤਾਂ ਸਾਡੇ ਯੁਵਕ ਸੇਵਾਵਾਂ ਕਲੱਬ ਪਿੰਡ ਭੱਟੀਆਂ, ਸਾਂਝ ਨੌਜਵਾਨ ਸਭਾ ਪਿੰਡ ਭੱਟੀਆਂ, ਅਹ ਸੇਵਾ ਸੁਸਾਇਟੀ ਟਿੱਲੂਵਾਲ ਖੁੰਖਣਾ ਤੋਂ ਅਹ ਸਾਡੇ ਜੱਸੀ ਭਾਜੀ ਔਰ ਸਾਡੇ ਗੰਭੋਵਾਲ ਤੋਂ ਭਾਜੀ ਹੁਣੀ, ਸਾਰੇ ਅਸੀਂ ਇਲਾਕੇ ਦੀ ਸੰਗਤ ਨੂੰ ਨਾਲ ਲੈ ਕੇ, ਵਲੰਟੀਅਰਾਂ ਨੂੰ, ਸੇਵਾਦਾਰਾਂ ਨੂੰ ਨਾਲ ਲੈ ਕੇ ਅੱਜ ਇਸ ਕੋਰੀਡੋਰ ਦੇ ਲਾਗੇ ਛਾਗੇ ਦੇ ਪਿੰਡਾਂ ਦੇ ਵਿੱਚ ਆਏ ਸੀਗੇ, ਜਿਹਦੇ ਵਿੱਚ ਅਸੀਂ ਸਾਰਿਆਂ ਨੇ ਜਿਹੜਾ ਹੈਗਾ ਆ ਉਹ ਅਹ, ਕਰੀਬ ਕਰੀਬ ਸੌ ਤੋਂ ਜ਼ਿਆਦਾ ਚੋਕਰ ਦੇ ਬੋਰੇ ਸੀਗੇ, ਪਲੱਸ ਤੂੜੀ ਦਾ ਦੋ ਸੌ ਤੋਂ ਜ਼ਿਆਦਾ ਗੱਟਾ ਜਿਹੜਾ ਉਹ ਤੂੜੀ ਦਾ ਸੀਗਾ, ਪਲੱਸ ਨਾਲ ਖਾਣ ਪੀਣ ਦੇ ਲਈ ਜਿਹੜੀ ਰਸਦ ਸੀਗੀ ਉਹ ਵੀ ਲੈ ਕੇ ਆਏ ਆ। ਤਾਂ ਉਹ ਸਾਰੀ ਅੱਜ ਵਰਤਾ ਕੇ ਸਾਰੇ ਸੇਵਾਦਾਰ ਹੁਣ ਸੇਵਾ ਆਪਣੀ ਕੰਪਲੀਟ ਕਰਕੇ ਅਹ, ਆਏ ਆ, ਅਸੀਂ ਇਕੱਠੇ ਹੋਏ ਆ। ਔਰ ਅਸੀਂ ਇਹ ਸਾਰੀਆਂ ਚੀਜ਼ਾਂ ਦੇ ਲਈ ਸਾਰਿਆਂ ਦਾ ਧੰਨਵਾਦ, ਐਨ ਆਰ ਆਈ ਵੀਰਾਂ ਦਾ, ਇੱਥੇ ਸਹਿਯੋਗ ਦੇਣ ਵਾਲੇ ਸਾਰੇ ਵਲੰਟੀਅਰਾਂ ਦਾ, ਸੇਵਾਦਾਰਾਂ ਦਾ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਔਰ ਅਸੀਂ ਆਸ ਕਰਦੇ ਹਾਂ, ਉਮੀਦ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਅੱਵਲ ਤਾਂ ਇੱਦਾਂ ਦੀ ਕੋਈ ਵਿਪਤਾ ਪਵੇ ਨਾ, ਔਰ ਜੇ ਇੱਦਾਂ ਦੀ ਕਦੀ ਵੀ ਵਿਪਤਾ ਪੈਂਦੀ ਹੈ ਤਾਂ ਸਾਡੇ ਐਨ ਆਰ ਆਈ ਵੀਰ ਔਰ ਸਾਡੇ ਇਲਾਕੇ ਦੇ ਜਿੰਨੇ ਵੀ ਸ- ਸੁਚੇਤ ਸੱਜਣ ਹੈਗੇ ਆ, ਉਹ ਸਾਡਾ ਹਮੇਸ਼ਾ ਹੀ ਸਾਥ ਦਿੰਦੇ ਰਹਿਣਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਆ ਦੇ ਉਹਦੇ ਕੀ ਕਰਦੇ ਹੋ? ਉਹ ਰਾਹ ਛੱਡ ਦਿਓ ਜੀ, ਉਹ ਰਾਹ ਜੋ ਪਰੇ ਹੋ ਜਾਓ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਜਿਵੇਂ ਕਿ ਆਪ ਸਭ ਨੂੰ ਪਤਾ ਹੀ ਆ ਕਿ ਹੜ੍ਹਾਂ ਦੇ ਸੰਬੰਧੀ ਜਿਹੜਾ ਹੈਗਾ ਆ, ਉਹ ਹਰ ਪਿੰਡ ਸ਼ਹਿਰ ਦੇ ਵਿੱਚੋਂ ਅਹ ਰਸਦ ਔਰ ਬਾਕੀ ਚੀਜ਼ਾਂ ਜਿਹੜੀਆਂ ਉਹ ਪਹੁੰਚ ਰਹੀਆਂ। ਤਾਂ ਸਾਡੇ ਯੁਵਕ ਸੇਵਾਵਾਂ ਕਲੱਬ ਪਿੰਡ ਭੱਟੀਆਂ, ਸਾਂਝ ਨੌਜਵਾਨ ਸਭਾ ਪਿੰਡ ਭੱਟੀਆਂ, ਅਹ ਸੇਵਾ ਸੁਸਾਇਟੀ ਪਿੱਲੂਵਾਲ ਖੁੰਖਣਾ ਤੋਂ ਅਹ ਸਾਡੇ ਜੱਸੀ ਭਾਜੀ ਔਰ ਸਾਡੇ ਗੰਭੋਵਾਲ ਤੋਂ ਭਾਜੀ ਹੁਣੀ, ਸਾਰੇ ਅਸੀਂ ਇਲਾਕੇ ਦੀ ਸੰਗਤ ਨੂੰ ਨਾਲ ਲੈ ਕੇ, ਵਲੰਟੀਅਰਾਂ ਨੂੰ, ਸੇਵਾਦਾਰਾਂ ਨੂੰ ਨਾਲ ਲੈ ਕੇ ਅੱਜ ਇਸ ਕੋਰੀਡੋਰ ਦੇ ਲਾਗੇ ਛਾਗੇ ਦੇ ਪਿੰਡਾਂ ਦੇ ਵਿੱਚ ਆਏ ਸੀਗੇ, ਜਿਹਦੇ ਵਿੱਚ ਅਸੀਂ ਸਾਰਿਆਂ ਨੇ ਜਿਹੜਾ ਹੈਗਾ ਆ ਉਹ ਅਹ, ਕਰੀਬ ਕਰੀਬ ਸੌ ਤੋਂ ਜ਼ਿਆਦਾ ਚੋਕਰ ਦੇ ਬੋਰੇ ਸੀਗੇ, ਪਲੱਸ ਤੂੜੀ ਦਾ ਦੋ ਸੌ ਤੋਂ ਜ਼ਿਆਦਾ ਗੱਟਾ ਜਿਹੜਾ ਉਹ ਤੂੜੀ ਦਾ ਸੀਗਾ, ਪਲੱਸ ਨਾਲ ਖਾਣ ਪੀਣ ਦੇ ਲਈ ਜਿਹੜੀ ਰਸਦ ਸੀਗੀ ਉਹ ਵੀ ਲੈ ਕੇ ਆਏ ਆ। ਤਾਂ ਉਹ ਸਾਰੀ ਅੱਜ ਵਰਤਾ ਕੇ ਸਾਰੇ ਸੇਵਾਦਾਰ ਹੁਣ ਸੇਵਾ ਆਪਣੀ ਕੰਪਲੀਟ ਕਰਕੇ ਅਹ, ਆਏ ਆ, ਅਸੀਂ ਇਕੱਠੇ ਹੋਏ ਆ। ਔਰ ਅਸੀਂ ਇਹ ਸਾਰੀਆਂ ਚੀਜ਼ਾਂ ਦੇ ਲਈ ਸਾਰਿਆਂ ਦਾ ਧੰਨਵਾਦ, ਐਨ ਆਰ ਆਈ ਵੀਰਾਂ ਦਾ, ਇੱਥੇ ਸਹਿਯੋਗ ਦੇਣ ਵਾਲੇ ਸਾਰੇ ਵਲੰਟੀਅਰਾਂ ਦਾ, ਸੇਵਾਦਾਰਾਂ ਦਾ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਔਰ ਅਸੀਂ ਆਸ ਕਰਦੇ ਹਾਂ, ਉਮੀਦ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਅੱਵਲ ਤਾਂ ਇੱਦਾਂ ਦੀ ਕੋਈ ਵਿਪਤਾ ਪਵੇ ਨਾ, ਔਰ ਜੇ ਇੱਦਾਂ ਦੀ ਕਦੀ ਵੀ ਵਿਪਤਾ ਪੈਂਦੀ ਹੈ ਤਾਂ ਸਾਡੇ ਐਨ ਆਰ ਆਈ ਵੀਰ ਔਰ ਸਾਡੇ ਇਲਾਕੇ ਦੇ ਜਿੰਨੇ ਵੀ ਸ- ਸੁਚੇਤ ਸੱਜਣ ਹੈਗੇ ਆ, ਉਹ ਸਾਡਾ ਹਮੇਸ਼ਾ ਹੀ ਸਾਥ ਦਿੰਦੇ ਰਹਿਣਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਇਹ ਵੀਰੇ ਜੀ ਕਿਹੜਾ ਪਿੰਡ ਪੈਂਦਾ?
ਹਾਂਜੀ,
ਇਹ ਪਿੰਡ ਕਿਹੜਾ ਪੈਂਦਾ ਜੀ?
ਝੰਗੀ ਪੰਨਵਾ ਜੀ।
ਝੰਗੀ ਪੰਨਵਾ। ਇਹ ਵੀਰ ਝੰਗੀ ਪੰਨਵਾ ਦੇ ਘਰੋਂ ਬੇਘਰ ਕਹਿ ਲਓ ਕਿ ਵੀ ਹੋਏ ਪਏ ਆ। ਪਾਣੀ ਦੀ ਬਹੁਤ ਜ਼ਿਆਦਾ ਮਾਰ ਹੋਈ ਹੈ। ਇਸ ਇਲਾਕੇ ਨੇ ਬਹੁਤ ਜ਼ਿਆਦਾ ਮਾਰ ਮਿਲੀ। ਇਸ ਇਲਾਕੇ ਦੇ ਵਿੱਚ ਬਾਰਿਸ਼ ਨੇ, ਹੜ੍ਹਾਂ ਨੇ ਬਹੁਤ ਜ਼ਿਆਦਾ ਮਾਰ।
ਹਾਂਜੀ ਵੀਰ ਜੀ, ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਤੇ ਤੁਹਾਡਾ ਨਾਂ ਕੀ ਆ ਤੇ ਤੁਹਾਡੇ ਪਿੰਡ ਦਾ ਨਾਂ ਕੀ ਆ? ਪਲੀਜ਼ ਦੱਸਣਾ ਤੇ ਨੁਕਸਾਨ ਕਿੰਨਾ ਕੁ ਹੋਇਆ ਉਹ ਵੀ ਦੱਸਣਾ ਜੀ।
ਮੇਰਾ ਨਾਮ ਬਲਕਾਰ ਸਿੰਘ। ਨੁਕਸਾਨ ਬਹੁਤ ਹੋਇਆ, ਬਹੁਤ ਪਾਣੀ, ਗਿਆਰਾਂ ਗਿਆਰਾਂ ਫੁੱਟ, ਬਾਰਾਂ ਬਾਰਾਂ ਫੁੱਟ ਪਾਣੀ ਆ ਗਿਆ ਜੀ। ਹੁਣ ਜੋ ਮੋਟਰਾਂ ਆ, ਇਨਵਰਟਰ ਆ, ਘਰ ਦਾ ਜਿਹੜਾ ਕੁਛ ਨਹੀਂ ਰਿਹਾ, ਸਭ ਖਰਾਬ ਹੋ ਗਏ ਜੀ। ਕੀ ਕਰੀਏ ਹੁਣ, ਬੜੀ ਮੁਸ਼ਕਿਲ ਜੀ ਗੱਲ ਆ। ਹੁਣ ਤਹਿਸ ਨਹਿਸ ਹੋ ਗਿਆ, ਲੀੜਾ ਕੱਪੜਾ ਕੁਛ ਨਹੀਂ। ਮੈਨੂੰ ਮਾਲੀ ਸਹਾਇਤਾ ਥੋੜ੍ਹੀ ਬਹੁਤੀ ਮਿਲਣੀ ਚਾਹੀਦੀ ਆ, ਮੈਂ ਬਹੁਤ ਨਹੀਂ ਮੰਗਦਾ, ਕਿਉਂ ਮੇਰੀਆਂ ਮੋਟਰਾਂ ਆ ਸਟਾ।
ਤੇ ਫੇਰ ਹੀ ਦੇਣ ਦਾ ਫਾਇਦਾ, ਉੱਦਾਂ ਦੇਣ ਦਾ ਫਾਇਦਾ ਕੀ ਇਹਨਾਂ ਨੂੰ? ਰੱਖਣ ਨੂੰ ਨਹੀਂ ਜਗ੍ਹਾ ਹੈਗੀ। ਤੇ ਭਾਜੀ, ਪਾਣੀ ਇੱਥੇ ਕਿੱਥੋਂ ਤੱਕ ਪਹੁੰਚ ਗਿਆ? ਇਹ ਆਪ ਘਰ ਯਾਰ ਇਹ ਪੁਰਾਣਾ ਘਰ। ਅੱਛਾ। ਪਹਿਲਾਂ ਉਹਨਾਂ ਚਾਹੀਏ ਨਹੀਂ। ਅੱਛਾ, ਤੇ ਸਮਝ ਲਓ ਵੀ ਮਤਲਬ।
ਸਾਡੇ ਬਹੁਤ ਹੋ ਗਿਆ ਜੀ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।